ਕੜਾਕੇ ਦੀ ਪੈ ਰਹੀ ਠੰਡ ਨੂੰ ਦੇਖਦੇ ਹੋਏ ਸੂਬੇ ਦੀ ਨਾਮਵਰ ਸੰਸਥਾ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ ਦੀ ਜ਼ਿਲ੍ਹਾ ਸੰਗਰੂਰ ਇਕਾਈ ਵੱਲੋਂ ਪੰਜਾਬ ਪ੍ਰਧਾਨ ਸ਼੍ਰੀ ਕੁਲਦੀਪ ਸ਼ਰਮਾ ਦੀ ਅਗਵਾਈ ਵਿੱਚ ਲੋੜਵੰਦ ਲੋਕਾਂ ਨੂੰ ਨਵੇਂ ਬੂਟ, ਜੁਰਾਬਾਂ ਅਤੇ ਗਰਮ ਕੰਬਲ ਵੰਡ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਆਗੂਆਂ ਨੇ ਦੱਸਿਆ ਕਿ ਉਹ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸੂਬੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ 'ਚ ਲੋੜਵੰਦ ਲੋਕਾਂ ਦੀ ਭਾਲ ਕਰਕੇ ਉਹਨਾਂ ਦੀ ਲੋੜ ਅਨੁਸਾਰ ਨਵੇਂ ਬੂਟ, ਜੁਰਾਬਾਂ, ਕੰਬਲ ਆਦਿ ਮੁਹੱਈਆ ਕਰਵਾਉਣ ਦੀ ਸੇਵਾ ਨਿਭਾ ਰਹੇ ਹਨ। ਆਗੂਆਂ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਪੂਰੀ ਤਰ੍ਹਾਂ ਦੇ ਨਾਲ ਲੋਕ ਭਲਾਈ ਨੂੰ ਸਮਰਪਿਤ ਹੈ। ਇਸ ਲਈ ਸਮੇਂ-ਸਮੇਂ ਤੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਮੁਫਤ ਮੈਡੀਕਲ ਚੈੱਕਅਪ ਕੈਂਪ, ਖੂਨਦਾਨ ਕੈਂਪ, ਲੋੜਵੰਦ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਮੁਹੱਈਆ ਕਰਵਾਉਣ ਦੇ ਨਾਲ-ਨਾਲ ਰੁੱਖ ਲਗਾਓ ਵਾਤਾਵਰਣ ਬਚਾਓ ਮੁਹਿੰਮ ਦੇ ਤਹਿਤ ਹਰ ਸਾਲ ਨਵੇਂ ਬੂਟੇ ਲਗਾਉਣ ਵਿੱਚ ਵੀ ਆਪਣਾ ਬਣਦਾ ਯੋਗਦਾਨ ਪਾ ਰਹੇ ਹਨ।
ਅ, ਮੇਰਾ ਨਾਮ ਕੁਲਦੀਪ ਸ਼ਰਮਾ ਹੈਗਾ ਤੇ ਸਾਡੀ ਆਰਗੇਨਾਈਜੇਸ਼ਨ ਦਾ ਨਾਮ ਹੈ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜ਼, ਜਿਹੜੀ ਇਹ ਪੰਜਾਬ ਲੈਵਲ ਤੇ ਕੰਮ ਕਰਦੀ ਹੈ। ਮੈਂ ਐਜ਼ ਏ ਪੰਜਾਬ ਪ੍ਰਧਾਨ ਇਸ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਗਾ। ਸਾਡੇ ਅ, ਜਿਸ ਤਰ੍ਹਾਂ ਸਰਦੀ ਪੈ ਰਹੀ ਹੈਗੀ, ਦੇਖੋ ਹੁਣ ਸਟਾਰਟ ਹੋ ਗਈ ਹੈਗੀ, ਬਹੁਤ ਮਾਰੂ ਠੰਡ ਹੈਗੀ। ਇਹਦੇ ਵਿੱਚ ਅਸੀਂ ਗਰੀਬ ਬੇਸਹਾਰਾ ਲੋਕਾਂ ਨੂੰ ਨਵੇਂ ਕੰਬਲ, ਬੂਟ, ਜਰਾਬਾਂ ਆਦਿ, ਗਰਮ ਕੱਪੜੇ ਇਹ ਵੰਡਣ ਦੀ ਜਿਹੜੀ ਸੇਵਾ ਦਾ ਮੁਹਿੰਮ ਹੈਗੀ ਜਿਹੜੀ, ਜੋ ਕਿ ਹਰ ਸਾਲ ਪਿਛਲੇ ਤਿੰਨ ਸਾਲਾਂ ਤੋਂ ਹਰ ਸਾਲ ਇਹ ਸਾਡੇ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ। ਅੱਜ ਉਹਦਾ ਅਸੀਂ ਆਗਾਜ਼ ਕੀਤਾ ਹੈਗਾ ਅ, ਸੰਗਰੂਰ ਦੇ ਸ਼ਹਿਰ ਸੰਗਰੂਰ ਤੋਂ।
ਹੋਰ ਤੁਹਾਡੀ ਸੰਸਥਾ ਕਿਹੜੀ ਕਿਹੜੀ ਕਾਰਜ ਕਰਦੀ ਹੈ?
ਸਾਡੀ ਜਿਹੜੀ ਸੰਸਥਾ ਹੈਗੀ, ਉਹ ਬਹੁਤ ਮਤਲਬ ਮਲਟੀਪਲ ਕੰਮ ਕਰਦੀ ਹੈ, ਅਨੇਕਾਂ ਹੀ ਸੇਵਾਵਾਂ ਨਿਭਾ ਰਹੀ ਹੈ ਕਿ ਜਿਸ ਤਰ੍ਹਾਂ ਕਿ ਅ, ਪਿੰਡਾਂ ਸ਼ਹਿਰਾਂ ਦੇ ਵਿੱਚ ਵਰਕਰਾਂ ਨੂੰ ਨਾਲ ਲੈ ਕੇ ਮੈਡੀਕਲ ਕੈਂਪ, ਅੱਛੇ ਚੰਗੇ ਡਾਕਟਰਾਂ ਨੂੰ ਨਾਲ ਲੈ ਕੇ ਅਸੀਂ ਹਰ ਤਰ੍ਹਾਂ ਦੀ ਬਿਮਾਰੀ ਦੇ ਉਹਨਾਂ ਨੂੰ ਕੈਂਪ ਲਗਾ ਰਹੇ ਹਾਂਗੇ, ਜਿਹਦੇ ਵਿੱਚ ਅਸੀਂ ਗਰੀਬ ਬੇਸਹਾਰਾ ਲੋਕਾਂ ਨੂੰ ਮੁਫਤ ਟੈਸਟ, ਮੁਫਤ ਜਿੰਨੇ ਵੀ ਅ, ਦਵਾਈਆਂ ਨੇਗੀਆਂ, ਹੋਰ ਸਾਰਾ ਕੁਝ ਅਸੀਂ ਫ੍ਰੀ ਮੁਹੱਈਆ ਕਰਾਉਂਦੇ ਹਾਂਗੇ, ਜਿਹਦੇ ਵਿੱਚ ਇਲਾਜ ਸਾਰਾ ਫ੍ਰੀ ਹੁੰਦਾ ਹੈਗਾ। ਗਰਮੀਆਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਬਚਾਉਣ ਲਈ ਬਹੁਤ ਵੱਡੇ ਪੱਧਰ ਤੇ ਅਸੀਂ ਉਪਰਾਲੇ ਕਰਦੇ ਹਾਂ। ਹਰ ਸਾਲ ਸਾਡੇ ਵੱਲੋਂ ਪੰਜ ਹਜ਼ਾਰ ਰੁੱਖ ਲਗਾਇਆ ਜਾਂਦਾ ਹੈਗਾ ਪੰਜਾਬ ਲੈਵਲ ਤੇ, ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਮੁੰਡੇ ਵਰਕ ਕਰਦੇ ਨੇ, ਜਿਵੇਂ ਇੱਕ ਪਿੰਡ ਦੇ ਵਿੱਚ ਪੰਦਰਾਂ ਤੋਂ ਵੀਹ ਮੁੰਡੇ ਅਸੀਂ ਵਰਕ ਕਰਦੇ ਨੇਗੇ, ਉਹਨਾਂ ਨੂੰ ਅਸੀਂ ਓਨੇ ਕੁ ਬੂਟੇ ਪੰਦਰਾਂ ਪੰਦਰਾਂ ਵੀਹ ਵੀਹ ਬੂਟੇ ਡਿਵਾਈਡ ਕਰਕੇ ਦੇ ਦਿੰਦੇ ਆਂਗੇ। ਉਹਨਾਂ ਨੂੰ ਉਹ ਲਗਾ ਕੇ ਉਹਨਾਂ ਦੀ ਦੇਖਭਾਲ ਵੀ ਕਰਦੇ ਨੇ, ਪਾਣੀ ਵਗੈਰਾ ਦੇ ਕੇ ਉਹਨਾਂ ਦਾ ਪਾਲਣ ਪੋਸ਼ਣ ਵੀ ਅੱਛੀ ਤਰੀਕੇ ਨਾਲ ਕਰਦੇ ਨੇ, ਤਾਂ ਕਿ ਪੰਜਾਬ ਹੈ ਜਿਹੜਾ ਆਪਣਾ ਫਿਰ ਤੋਂ ਹਰਿਆ ਭਰਿਆ ਹੋ ਸਕੇ ਤੇ ਬਿਮਾਰੀਆਂ ਤੋਂ ਨਿਜਾਤ ਪਾਇਆ ਜਾ ਸਕੇ ਲੋਕਾਂ ਨੂੰ।
ਕਿੰਨੇ ਕੁ ਬੂਟੇ ਤੁਸੀਂ ਹਰ ਸਾਲ ਲਗਾ ਦਿੰਦੇ ਹੋ?
ਹਰ ਸਾਲ ਦੇਖੋ ਜੀ, ਸਾਡਾ ਟੀਚਾ ਜਿਹੜਾ ਮਿਨੀਮਮ ਆ ਸਾਡਾ ਪੰਜ ਹਜ਼ਾਰ ਦਾ ਹੁੰਦਾ ਹੈਗਾ ਤੇ ਇਸ ਤੋਂ ਉੱਪਰ ਲੋੜ ਮੁਤਾਬਕ। ਦੇਖੋ ਪਤਾ ਕੀ ਹੈ ਜੀ, ਕਹਿਣ ਨੂੰ ਉਹਦਾ ਬੂਟਾ ਅਸੀਂ ਦਸ ਹਜ਼ਾਰ ਪੰਦਰਾਂ ਹਜ਼ਾਰ ਵੀ ਲਾਏ, ਪਰ ਜੇ ਅਗਰ ਉਹਦੀ ਦੇਖ ਭਾਲ ਨਾ, ਦੇਖ ਰੇਖ ਨਾ ਹੋਵੇ ਜਿਸ ਤਰ੍ਹਾਂ ਲੋਕ ਕਰਦੇ ਨੇਗੇ, ਉਹਦੇ ਨਾਲ ਕੀ ਹੈਗਾ, ਫਿਰ ਉਹ ਬੇਕਦਰੀ ਹੈ। ਦੇਖੋ ਜੀ, ਇੱਕ ਜਿਉਂਦੇ ਬੂਟੇ ਨੂੰ ਇੱਕ ਆਪਣੀ ਸਿਰਫ ਉਸ ਚੀਜ਼ ਲਈ ਵੀ ਦੇਖਭਾਲ ਉਹਦੀ ਹੋਈ ਨਹੀਂ, ਇੱਕ ਬੱਚੇ ਵਾਂਗੂ, ਜਿਵੇਂ ਆਪਾਂ ਇੱਕ ਬੱਚਾ ਬੱਚੇ ਵਾਂਗੂ ਪਾਲਣਾ ਪੈਂਦਾ ਤੇ ਫਿਰ ਉਹਨੂੰ ਰੁੱਖ ਬਣਾਉਣਾ ਪੈਂਦਾ ਹੈਗਾ। ਇਸ ਤਰ੍ਹਾਂ ਅਸੀਂ ਪੰਜ ਹਜ਼ਾਰ ਬੂਟਾ ਸਾਡਾ ਘੱਟੋ ਘੱਟ ਹੈ ਜਿਹੜਾ ਹਰ ਸਾਲ ਅਸੀਂ ਲਾਉਂਦੇ ਹਾਂ।
ਮੈਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਪਿਆਰੇ ਲਾਲ ਸ਼ਰਮਾ ਹੈ ਜੀ। ਮੈਂ ਸਾਡੀ ਸੰਸਥਾ ਦਾ ਨਾਮ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ ਹੈ, ਜਿਸ ਦਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਸਾਡੀ ਸੰਸਥਾ ਕਈ ਤਰ੍ਹਾਂ ਦੇ ਕੰਮ ਕਰਦੀ ਹੈ, ਜਿੱਦਾਂ ਕਿ ਠੰਡ ਦੇ ਵਿੱਚ ਅਸੀਂ ਗਰਮ ਕੱਪੜੇ, ਬੂਟ, ਜਰਾਬਾਂ, ਕੰਬਲ ਆਦਿ ਵੰਡਦੇ ਹੁੰਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਸਾਡਾ ਇਹਦਾ ਵਿੱਚ ਪਹਿਲਾ ਦਿਨ ਹੈ। ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਕੈਂਪ ਅਸੀਂ ਲਾਉਂਦੇ ਹਾਂ, ਜਿੱਦਾਂ ਕਿ ਬਲੱਡ ਡੋਨੇਸ਼ਨ ਕੈਂਪ ਹੋ ਗਿਆ, ਮੈਡੀਕਲ ਕੈਂਪ ਹੋ ਗਏ। ਇਸ ਤੋਂ ਇਲਾਵਾ ਵਾਤਾਵਰਨ ਨੂੰ ਬਚਾਉਣ ਲਈ ਸਾਡੀ ਇੱਕ ਮੁਹਿੰਮ ਹੈ, ਤਿੰਨ ਸਾਲ ਤੋਂ ਜਾਰੀ ਹੈ, ਜਿਹਦੇ ਵਿੱਚ ਕਿ ਸਾਡਾ ਟੀਚਾ ਹਰ ਸਾਲ ਰੁੱਖ ਲਾਉਣ ਦਾ, ਪੰਜ ਹਜ਼ਾਰ ਬੂਟੇ ਲਾਉਣ ਦਾ ਸਾਡਾ ਮਿਨੀਮਮ ਟੀਚਾ ਹੁੰਦਾ ਹੈ। ਬਾਕੀ ਗਰੀਬ ਤੇ ਜਿਹੜੇ ਬੇਸਹਾਰਾ ਲੋਕ ਹੁੰਦੇ ਹਨ, ਉਹਨਾਂ ਨੂੰ ਕੱਪੜੇ ਵਗੈਰਾ ਤਾਂ ਦਿੰਦੇ ਹੀ ਆ। ਉਸ ਤੋਂ ਇਲਾਵਾ ਬੱਚਿਆਂ ਨੂੰ ਕਿਤਾਬਾਂ, ਕਾਪੀਆਂ ਆਦਿ ਗਰੀਬ ਬੱਚਿਆਂ ਨੂੰ ਦੇਣ ਦਾ ਅਸੀਂ ਕੰਮ ਕਰਦੇ ਰਹਿੰਦੇ ਹਾਂ।
ਮੇਰਾ ਨਾਮ ਵਿਕਰਾਂਤ ਕੁਮਾਰ ਹੈ ਜੀ।
ਵਿਕਰਾਂਤ ਜੀ, ਅੱਜ ਤੁਸੀਂ ਕਿਸ ਤਰ੍ਹਾਂ ਆਪਣੇ ਹੱਥਾਂ 'ਚ ਬੂਟ ਤੇ ਕੰਬਲ ਚੁੱਕੇ ਹੋਏ ਨੇ, ਇਹਦਾ ਕੀ ਵਜ੍ਹਾ ਕਾਰਨ ਹੈ?
ਇਹਦਾ ਵਜ੍ਹਾ ਐਵੇਂ ਹੈ ਜੀ, ਜਿਵੇਂ ਸਾਡੇ ਪ੍ਰਧਾਨ ਅ, ਜਿਵੇਂ ਕੁਲਦੀਪ ਸ਼ਰਮਾ ਜੀ ਨੇ ਹੁਣੀ ਪਹਿਲਾਂ ਦੱਸਿਆ ਕਿ ਅਸੀਂ ਜੋ ਗਰੀਬ ਤੇ ਲੋੜਵੰਦ ਨੇ ਉਹਨਾਂ ਦੀ ਸੇਵਾ ਕਰਦੇ ਹਾਂ। ਜਿਵੇਂ ਹੁਣ ਠੰਡ ਦੇ ਵਿੱਚ ਇੰਨੀ ਠੰਡ ਪੈ ਰਹੀ ਹੈ, ਉਹਨਾਂ ਲੋਕਾਂ ਨੂੰ ਅਸੀਂ ਕੰਬਲ ਤੇ ਬੂਟ, ਜਿੰਨੀ ਵੀ ਸਾਡੇ ਤੋਂ ਸਹਾਇਤਾ ਹੁੰਦੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਸਰਦੀ ਤੋਂ ਬਚਾਉਂਦੇ ਹਾਂ, ਜਿਸ ਨਾਲ ਕੀਮਤੀਆਂ ਜਾਨਾਂ ਬਚ ਸਕਣ। ਸਾਡਾ ਇਹ ਕਾਰਜ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠਾਂ ਤਿੰਨ ਸਾਲ ਤੋਂ ਚੱਲਦਾ ਆ ਰਿਹਾ ਹੈ ਤੇ ਅੱਗੇ ਵੀ ਇਹ ਚੱਲਦਾ ਰਹੇਗਾ। ਤੇ ਜਿਵੇਂ ਜਿਵੇਂ ਅ, ਠੰਡ ਹੋਰ ਵਧੇਗੀ ਤਾਂ ਜਿਵੇਂ ਲੋੜ ਮੁਤਾਬਕ ਅਸੀਂ ਹੋਰ ਵੀ ਕੰਬਲ ਤੇ ਅੱਗੇ ਬੂਟ ਤੇ ਜਰਾਬਾਂ ਵੀ ਦੀ ਅੱਗੇ ਵੀ ਸੇਵਾ ਕਰਦੇ ਰਵਾਂਗੇ।
ਹੁਣ ਜਿਵੇਂ ਆਉਣ ਵਾਲੇ ਸਮੇਂ 'ਚ ਇੱਕ ਧੁੰਦ ਦਾ ਵੀ ਮੌਸਮ ਆਉਣਾ ਸ਼ੁਰੂ ਹੋ ਰਿਹਾ ਹੈ, ਉਹਦੇ ਤੁਹਾਡਾ ਕੀ ਕੰਮ, ਕੀ ਵਕਤ ਹੁੰਦਾ ਤੁਹਾਡੇ ਉਹਨਾਂ 'ਚ?
ਇਹਦੇ ਵਿੱਚ ਸਾਡੇ ਜਿਵੇਂ ਪਿਛਲੇ ਤਿੰਨ ਸਾਲ ਤੋਂ ਚੱਲਦਾ ਆ ਰਿਹਾ ਹੈ ਕਿ ਅਸੀਂ ਜੋ ਵੀ ਸਾਡਾ ਪ੍ਰਸ਼ਾਸਨ ਹੈ ਉਹਨਾਂ ਦੇ ਨਾਲ ਮਿਲ ਕੇ ਤੇ ਸਾਡੇ ਪ੍ਰਧਾਨ ਜੀ ਦੇ ਨਾਲ ਮਿਲ ਕੇ ਤੇ ਸਾਡੇ ਜੋ ਵੀ ਸਾਥੀ ਨੇ ਉਹਨਾਂ ਨਾਲ ਮਿਲ ਕੇ ਅਸੀਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਾਉਂਦੇ ਹਾਂ। ਗੱਡੀਆਂ ਦੇ ਕੋਈ ਵੀ ਵਾਹਨ ਹੋਵੇ, ਜਿਹਦੇ ਨਾਲ ਪਿੱਛੋਂ ਦੂਰ ਤੋਂ ਆ ਰਹੀ ਚੀਜ਼ ਕੋਈ ਵੀ ਦਿਖ ਸਕੇ, ਵੀ ਜਿਹਦੇ ਨਾਲ ਹਾਦਸਾ, ਐਕਸੀਡੈਂਟ ਹੋਣ ਤੋਂ ਟਲ ਸਕੇ।